ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਬੜੇ ਵੀਰਾਂ ਭਰਾਵਾਂ ਦੇ ਆਪਾਂ ਨੂੰ ਮੈਸੇਜ ਆ ਰਹੇ ਆ ਕਿ Slip ਨਹੀਂ ਮਿਲ ਰਹੀ, Slip ਨਹੀਂ ਮਿਲ ਰਹੀ। ਚਲੋ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਕਿ Slip ਨਾ ਮਿਲਣ ਦਾ, ਚਲੋ ਆਪਾਂ ਕਾਰਨ ਤੁਹਾਨੂੰ ਪਹਿਲਾਂ ਸਮਝਾਤਾ ਵਾ। ਤੇ ਕੀ ਹੁਣ ਜੇਕਰ ਤੁਹਾਨੂੰ Slip ਨਾ ਮਿਲੀ, ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ ਕਿ ਨਹੀਂ ਹੈਗੇ, ਇਸ ਟੌਪਿਕ ਬਾਰੇ ਤਾਂ ਆਪਾਂ ਗੱਲਬਾਤ ਕਰ ਲਾਂਗੇ ਨਾਲ। ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਪੇਪਰ ਨਿਕਲਣੇ ਕਦੋਂ Start ਹੋਣੇ ਆ ਤੇ ਜਿਹੜੇ ਪੇਪਰ ਹੁਣ ਨਵੇਂ ਭਰੇ ਜਾ ਰਹੇ ਆ, ਇਹ ਕਿਹੜੇ ਕਿਹੜੇ ਭਰੇ ਜਾ ਰਹੇ ਆ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ Instagram ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਉਹਦਾ ਮੈਂ ਹੱਲ ਇਹ ਕੱਢਿਆ ਕਿ ਮੈਂ ਉੱਥੇ ਪੋਸਟਾਂ ਪਾਈਆਂ ਹੋਈਆਂ Instagram ਦੇ ਉੱਤੇ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਨ ਵਾਸਤੇ ਤੁਸੀਂ ਮੈਨੂੰ ਉੱਥੇ ਕਮੈਂਟ ਕਰ ਦਿਓ ਪੋਸਟਾਂ ਦੇ ਥੱਲੇ ਤੇ ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਕੀ ਪ੍ਰੋਸੈਸ ਹੈਗਾ ਵਾ ਸਲਿੱਪਾਂ ਨਾ ਮਿਲਣ ਦਾ ਕਾਰਨ। ਤੇ ਮੈਂ ਪਹਿਲਾਂ ਸਮਝਾਤਾ ਵਾ ਕਿ ਤੁਹਾਡਾ ਏਜੰਟ ਤੁਹਾਨੂੰ ਜਾਣ ਕੇ ਹੀ ਸਲਿੱਪਾਂ ਨਹੀਂ ਦੇ ਰਿਹਾ। ਉਂਝ ਕੋਈ ਇਹ ਨਹੀਂ ਕਿ ਜਾਂ ਪੈਸੇ ਲੱਗਦੇ ਆ ਜਾਂ ਡਾਊਨਲੋਡ ਨਹੀਂ ਹੋ ਰਹੀਆਂ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਸਲਿੱਪਾਂ ਡਾਊਨਲੋਡ ਵੀ ਹੋ ਰਹੀਆਂ ਵਾ, ਮਿਲ ਵੀ ਰਹੀਆਂ, ਜਿਹੜੇ ਸਹੀ ਏਜੰਟ ਹੈਗੇ ਆ ਉਹ ਸਲਿੱਪਾਂ ਦੇ ਵੀ ਰਹੇ ਆ। ਮੈਂ ਪਰ ਤੁਹਾਨੂੰ ਇੱਕ ਵਾਰੀ ਵਾਰਨਿੰਗ ਦੇ ਦੂੰਗਾ ਕਿ ਜਿਹੜੇ ਵੀ ਆਪਾਂ ਨੂੰ Slip ਉਹਨਾਂ ਦਾ ਏਜੰਟ ਨਹੀਂ ਦੇ ਰਿਹਾ ਜਾਂ ਉਹਨਾਂ ਨੂੰ ਇਹ ਗੱਲ ਕਹਿ ਰਿਹਾ ਕਿ ਡਾਊਨਲੋਡ ਨਹੀਂ ਹੋ ਰਹੀ ਜਾਂ ਤੁਹਾਨੂੰ ਇਹ ਗੱਲ ਕਹਿ ਰਿਹਾ ਵਾ ਕਿ ਕਾਨੂੰਨ ਬੜੇ ਸਖਤ ਹੋ ਗਏ ਆ ਕਿ ਤਾਂ ਸਲਿੱਪਾਂ ਹਾਲੇ ਮਿਲ ਨਹੀਂ ਰਹੀਆਂ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਜੇ ਤੁਸੀਂ ਜਦੋਂ ਪੈਸੇ ਦੇਣੇ ਆ ਉਹਨਾਂ ਨੂੰ, ਪੈਸੇ ਦੇਣ ਲੱਗਿਆਂ ਵੀ ਥੋੜ੍ਹਾ ਜਿਹਾ ਧਿਆਨ ਨਾਲ ਗੱਲਬਾਤ ਕਰਕੇ ਫਿਰ ਹੀ ਪੈਸੇ ਦਿਓ, ਕਿਉਂਕਿ ਨੋਰਮਲੀ ਗੱਲ ਜੇਕਰ ਤੁਹਾਨੂੰ ਉਹ Slip ਨਹੀਂ ਦੇ ਰਿਹਾ, ਇਹ ਨਾ ਹੋਵੇ ਤੁਹਾਡੇ ਕੋਲ ਪੈਸੇ ਮੰਗ ਕੇ ਉਸ ਤੋਂ ਬਾਅਦ ਤੁਹਾਨੂੰ nulla osta ਵੀ ਨਾ ਸੈਂਡ ਕਰੇ, ਫਿਰ ਤੁਸੀਂ ਕੀ ਕਰ ਲਓਗੇ? ਨੋਰਮਲੀ ਗੱਲ ਤੁਹਾਡੇ ਕੋਲ ਕੋਈ ਸਬੂਤ ਵੀ ਨਹੀਂ ਹੈਗਾ ਤੁਹਾਡੇ ਪੇਪਰ ਭਰੇ ਗਏ ਆ, ਕੀ ਕਰ ਲਓਗੇ? ਕੁਛ ਨਹੀਂ ਕਰ ਸਕਦੇ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੂੰ ਸਲਿੱਪਾਂ ਨਹੀਂ ਮਿਲ ਰਹੀਆਂ, ਪਹਿਲਾਂ nulla osta ਮੰਗਾਓ। ਉਹਨਾਂ ਨਾਲ ਪੈਸਿਆਂ ਦੀ ਜਿਹੜੀ ਗੱਲ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦੀ ਕਰੋ ਕਿ ਪੈਸੇ ਜਿਹੜੇ ਆ ਉਹ ਵੀਜ਼ਾ ਲੱਗਣ ਤੋਂ ਬਾਅਦ, ਠੀਕ ਆ, ਕਿਉਂਕਿ ਵੀਜ਼ਾ ਲੱਗਣ ਤੋਂ ਬਾਅਦ ਤੁਹਾਡੇ ਹੱਥ 'ਚ ਵੀਜ਼ਾ ਹੋਊਗਾ, ਤੁਹਾਡੇ 'ਚ ਕੁਛ ਨਾ ਕੁਛ ਹੈਗਾ ਵਾ। ਜੇਕਰ ਤੁਸੀਂ ਪੈਸੇ ਦੇ ਵੀ ਦਿਓਗੇ ਤੁਹਾਡਾ ਕੁਛ ਨਹੀਂ ਘਟਣਾ ਬਾਅਦ, ਕਿਉਂਕਿ ਤੁਹਾਡੇ ਹੱਥ ਵਿੱਚ ਵੀਜ਼ਾ ਹੈਗਾ ਵਾ ਇੱਥੋਂ ਦਾ, Italy ਦਾ। ਇਸ ਕਰਕੇ ਜਿਹੜੇ ਵੀਰਾਂ ਇਹ ਚਲੋ ਇਹ ਗੱਲ ਨਹੀਂ ਕਿ ਜੇਕਰ ਤੁਹਾਨੂੰ Slip ਨਹੀਂ ਮਿਲੀ ਤੁਹਾਡੇ ਪੇਪਰ ਨਹੀਂ ਨਿਕਲਣੇ, ਇੱਦਾਂ ਦੀ ਵੀ ਗੱਲ ਨਹੀਂ ਹੈਗੀ, ਕਿਉਂਕਿ ਪਿਛਲੇ ਸਾਲ ਵੀ ਬਹੁਤ ਬੜੇ ਵੀਰ ਭਰਾ ਹੈਗੇ ਜਿਨ੍ਹਾਂ ਨੂੰ ਸਲਿੱਪਾਂ ਨਹੀਂ ਮਿਲੀਆਂ ਸੀ। ਸਲਿੱਪਾਂ ਨਹੀਂ ਮਿਲੀਆਂ, ਉਸ ਤੋਂ ਬਾਅਦ ਪੇਪਰ ਨਿਕਲਣੇ ਸ਼ੁਰੂ ਹੋ ਗਏ ਤੇ ਪੇਪਰ ਉਹਨਾਂ ਦੇ ਨਿਕਲ ਆਏ, ਉਹਨਾਂ ਦੇ ਵੀਜ਼ੇ ਵੀ ਲੱਗੇ ਆ ਤੇ ਉਹ ਕਈ Italy ਵੀ ਪਹੁੰਚ ਗਿਆ ਬਿਨਾਂ ਸਲਿੱਪਾਂ ਤੋਂ। ਇਹ ਨਹੀਂ ਕਿ ਜੇਕਰ ਤੁਹਾਨੂੰ Slip ਨਹੀਂ ਮਿਲੀ ਤੁਹਾਡੇ ਜਿਹੜੇ ਪੇਪਰ ਵਾ ਉਹ ਨਹੀਂ ਨਿਕਲਣੇ, ਤੁਹਾਡੇ ਪੇਪਰ ਨਹੀਂ ਬਣਨੇ।
ਸਾਰਾ ਕੁਝ ਹੋ ਸਕਦਾ ਵਾ ਬਿਨਾਂ ਸਲਿੱਪਾਂ ਤੋਂ ਹੀ। ਬਸ ਤੁਹਾਡੇ ਕੋਲ ਸਲਿੱਪਾਂ ਦਾ ਵਾ, ਇੱਕ ਤੁਹਾਡੇ ਕੋਲ ਪ੍ਰੂਫ ਹੁੰਦਾ ਕਿ ਤੁਹਾਡੇ ਕੋਲ Slip ਹੈਗੀ ਆ। ਬਸ ਤੁਸੀਂ, ਮੈਂ ਤੁਹਾਨੂੰ ਇੱਕ ਸਲਾਹ ਤਾਂ ਦਊਂਗਾ ਕਿਉਂਕਿ ਜਿਹੜੇ ਵੀਰ ਭਰਾ ਹੈਗੇ ਆ, ਕਈਆਂ ਦੇ ਕੀ ਕਰਦੇ ਵਾ ਏਜੰਟ ਬਾਅਦ ਵਿੱਚ ਠੱਗ ਨਿਕਲ ਆਉਂਦੇ ਆ ਤੁਹਾਡੇ ਜਿਹੜੇ ਵਾ। ਠੱਗੀ ਤੋਂ ਬਚਣ ਵਾਸਤੇ ਤੁਹਾਨੂੰ ਮੈਂ ਗੱਲ ਕਹੂੰਗਾ ਕਿ ਜਿਹੜੇ ਆਪਣੇ ਪੈਸੇ ਵਾ ਉਹ ਉਦੋਂ ਸੈਂਡ ਕਰਿਓ ਜਦੋਂ ਤੁਹਾਡੇ ਹੱਥ ਵਿੱਚ ਕੁਝ ਹੋਊਗਾ, ਮਤਲਬ ਕਿ ਤੁਹਾਨੂੰ nulla osta ਮਿਲ ਜਾਂਦਾ ਵਾ, ਤੁਹਾਡਾ ਵੀਜ਼ਾ ਲੱਗ ਜਾਂਦਾ ਵਾ, ਉਸ ਤੋਂ ਬਾਅਦ ਤੁਸੀਂ ਪੈਸੇ ਸੈਂਡ ਕਰੋਗੇ ਨਾ, ਤੁਸੀਂ ਬੈਨੀਫਿਟ ਵਿੱਚ ਰਹੋਗੇ। ਕਿਉਂਕਿ ਪਹਿਲਾਂ ਪੈਸੇ ਸੈਂਡ ਕਰ ਦੋਗੇ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਨਾ ਲੱਗੇ, ਤੁਹਾਡਾ nulla osta ਕੋਈ ਪ੍ਰੋਬਲਮ ਆ ਜੇ, ਤੇ ਉਹ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਣਾ, ਉਹ ਬਾਅਦ ਤੁਹਾਡੇ ਜਿਹੜੇ ਪੈਸੇ ਆ ਉਹ ਵੇਸਟ ਜਾਣੇ ਆ। ਇਸ ਕਰਕੇ ਜਿਹੜੇ ਵੀਰ ਭਰਾ ਇਹ ਸਲਿੱਪਾਂ ਨਹੀਂ ਮਿਲੀਆਂ, ਉਹ ਵੀ ਦੂਜੇ ਵੀ ਮੈਂ ਕਹਿੰਦਾ ਜਿਹਨਾਂ ਨੂੰ ਸਲਿੱਪਾਂ ਵੀ ਮਿਲ ਗਈਆਂ ਵਾ, ਉਹ ਵੀ ਵੀਰ ਭਰਾ ਇੱਕ ਵਾਰ ਜ਼ਰੂਰ, ਇੱਕ ਵਾਰੀ ਮੇਰੇ ਹਿਸਾਬ ਨਾਲ ਪੈਸੇ ਜਿਹੜੀ ਪੈਸਿਆਂ ਦੀ ਗੱਲ ਵਾ ਆਪਣੇ ਏਜੰਟ ਨਾਲ ਕਰ ਲੈਣ, ਵੀਜ਼ਾ ਲੱਗਣ ਤੋਂ ਬਾਅਦ ਦੀ ਬੈਨੀਫਿਟ ਵਿੱਚ ਰਹਿਣਗੇ ਜਿਹੜੇ ਵੀਰ ਭਰਾ ਨੇ ਪੇਪਰ ਫਿਲ ਕੀਤੇ ਆ। ਹੁਣ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰ ਲੈਂਦੇ ਆ ਪੇਪਰਾਂ ਬਾਰੇ ਕਿ ਪੇਪਰ ਜਿਹੜੇ ਆ ਓਪਨ ਹੋਏ ਆ। ਇਹ ਦੁਬਾਰਾ ਤੋਂ 18 ਫਰਵਰੀ ਤੋਂ ਲੈ ਕੇ 31 ਦਸੰਬਰ ਤੱਕ ਪੇਪਰ ਓਪਨ ਰਹਿਣੇ ਆ। ਇਹ ਹੈਗੇ ਆ 9 ਮੰਥ ਵਾਲੇ ਤੇ ਸਾਲ ਵਾਲੇ, ਦੋਵੇਂ ਹੀ ਪੇਪਰ ਓਪਨ ਆ, ਜਿਹੜੇ ਮਰਜ਼ੀ ਤੁਸੀਂ ਭਰਾ ਸਕਦੇ ਜੇ। ਪਰ ਤੁਹਾਨੂੰ ਬੈਨੀਫਿਟ ਹੁਣ ਭਰਾਉਣ ਦੇ ਵਿੱਚ, ਕਿਉਂਕਿ ਹੁਣ ਜਿਹੜੇ ਪੇਪਰ ਆ ਉਹ ਮਤਲਬ ਕਿ ਹਿਸਾਬ ਦੇ ਆਪਾਂ ਕਹਿ ਲਈਏ ਕਿ ਪੇਪਰ ਨਿਕਲਦੇ ਜ਼ਿਆਦਾ ਚਾਂਸ ਆ। ਪਰ ਜੇਕਰ ਤੁਸੀਂ ਕਹੋ ਕਿ ਮੈਂ ਜਾ ਕੇ ਭਰਾਵਾਂ ਦਸੰਬਰ ਚ ਲਾਸਟਲੇ ਮਹੀਨੇ 'ਚ, ਫਿਰ ਬਹੁਤ ਘੱਟ ਚਾਂਸ ਹੋਣੇ ਆ ਪੇਪਰ ਨਿਕਲਣ ਦੇ। ਹੁਣ ਜੇਕਰ ਭਰਾਓਗੇ ਤੇ ਪੇਪਰ ਨਿਕਲਣ ਦੇ ਜਿਹੜੇ ਚਾਂਸ ਆ ਉਹ ਜ਼ਿਆਦੇ ਆ। ਹੁਣ ਆਪਾਂ ਗੱਲਬਾਤ ਕਰ ਲੈਂਦੇ ਆ ਪੇਪਰ ਨਿਕਲਣੇ ਕਦੋਂ Start ਹੋਣੇ ਆ। ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਫਿਲ ਕਰਤੇ ਆ 9 ਮੰਥ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰ। ਤੇ ਮੈਨੂੰ ਇੱਕ ਵੀਰ ਦਾ ਸਵਾਲ ਵੀ ਆਇਆ ਸੀ, ਪੇਪਰ ਜਿਹੜੇ ਆ ਉਹ ਕਦੋਂ ਕਦੋਂ ਕਿਹੜੇ ਕਿਹੜੇ ਭਰੇ ਗਏ ਆ। 5 ਤਰੀਕ ਨੂੰ ਭਰੇ ਗਏ ਆ ਸਾਲ ਵਾਲੇ, 7 ਤਰੀਕ ਨੂੰ ਭਰੇ ਗਿਆ ਡੋਮੈਸਟਿਕ ਪੇਪਰ ਤੇ 9 ਮੰਥ ਵਾਲੇ ਭਰੇ ਗਏ ਆ 12 ਫਰਵਰੀ ਨੂੰ। ਠੀਕ ਆ, 5 ਨੂੰ ਸਾਲ ਵਾਲੇ, 5 ਫਰਵਰੀ ਨੂੰ ਸਾਲ ਵਾਲੇ, 7 ਫਰਵਰੀ ਨੂੰ ਡੋਮੈਸਟਿਕ ਪੇਪਰ ਤੇ 12 ਫਰਵਰੀ ਨੂੰ ਭਰੇ ਗਏ ਆ 9 ਮੰਥ ਵਾਲੇ ਪੇਪਰ। ਪੇਪਰ ਜਿਹੜੇ ਨਿਕਲਣੇ ਆ, Start ਹੋਣ ਦਾ ਟਾਈਮ ਉਹ ਜਿਹੜਾ ਲਿਖਿਆ ਹੁੰਦਾ ਵਾ, ਆਪਾਂ ਕਹਿ ਲਈਏ ਕਿ ਲਿਖਤੀ ਰੂਪ ਦੇ ਵਿੱਚ ਉਹ ਮਹੀਨਾ ਕੁ ਹੁੰਦਾ ਵਾ, ਪਰ ਜਿਹੜਾ ਵਾ ਪੇਪਰ ਨਿਕਲਣੇ ਜਿਹੜੇ Start ਹੁੰਦੇ ਆ ਉਹ ਮਹੀਨਾ, ਇੱਕ ਮਹੀਨਾ 10 ਦਿਨ, ਇੱਕ ਮਹੀਨਾ 7 ਦਿਨ, ਇੱਕ ਮਹੀਨਾ 8 ਦਿਨ, ਇੱਕ ਮਹੀਨਾ 15 ਦਿਨ, ਇੰਨੇ ਡੇਢ ਕੁ ਮਹੀਨੇ ਬਾਅਦ ਆਪਾਂ ਕਹਿ ਲਈਏ ਕਿ ਲਗਭਗ ਇੱਕ ਮਹੀਨੇ ਤੋਂ ਥੋੜ੍ਹਾ ਜਿਹਾ ਪਲੱਸ ਟਾਈਮ ਹੋ ਜੇ, ਉਸ ਤੋਂ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਆ Start ਹੋ ਜਾਂਦੇ ਆ। ਜਿਹੜੇ ਵੀਰ ਭਰਾ ਵੇਟ ਕਰ ਰਹੇ ਆ, ਇਹਨਾਂ ਦਾ ਥੋੜ੍ਹੀ ਜਿਹੀ ਤੁਹਾਨੂੰ ਹੋਰ ਵੇਟ ਕਰਨੀ ਪੈਣੀ ਆ। ਜਦੋਂ ਪੇਪਰ ਨਿਕਲਣੇ Start ਹੋ ਗਏ, ਫਿਰ ਤਾੜ ਤਾੜ ਹੀ ਪੇਪਰ ਆਉਣੇ ਆ। ਆਪਾਂ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ ਵੀਡੀਓ ਪਾ ਕੇ ਕਿੱਥੇ ਕਿੱਥੇ ਪੇਪਰ ਨਿਕਲੇ ਆ, ਕਿੰਨੀ ਟਾਈਮਿੰਗ ਸੀ, ਕਿਹੜੇ ਪੇਪਰ ਸੀ, ਸਾਰਾ ਕੁਝ ਤੁਹਾਨੂੰ ਆਪਾਂ ਨਾਲ ਨਾਲ ਦੱਸੀ ਜਾਵਾਂਗੇ ਕਿ ਪੇਪਰ ਕਿੱਥੋਂ ਕਿੱਥੋਂ ਨਿਕਲ ਰਿਹਾ, ਕੀ ਹਿਸਾਬ ਕਿਤਾਬ ਚੱਲ ਰਿਹਾ ਵਾ, ਕਿਹੜੇ ਜ਼ਿਲ੍ਹੇ 'ਚ ਪੇਪਰ ਅੱਜ ਨਿਕਲੇ ਆ, ਕਿਹੜੇ 'ਚੋਂ ਕੱਲ੍ਹ ਨਿਕਲੇ ਆ, ਕਿਹੜੇ 'ਚੋਂ ਪਰਸੋਂ ਨਿਕਲੇ ਆ। ਚਲੋ ਪੇਪਰ ਤਾਂ ਨਿਕਲਣੇ ਹੋ ਜਾਣੇ ਆ Start, ਪਰ ਜਿਹੜੇ ਵੀਰ ਭਰਾ ਸਲਿੱਪਾਂ ਦੀ ਵੇਟ ਕਰ ਰਹੇ ਆ, ਆਪਣੇ ਏਜੰਟਾਂ ਨੂੰ ਕਹੀ ਜਾਓ, ਕਹੀ ਜਾਓ, ਕਹੀ ਜਾਓ, ਜਿੰਨਾ ਤੱਕ ਤੁਹਾਨੂੰ Slip ਨਾ ਸੈਂਡ ਕਰਨ। ਜੇਕਰ ਤੁਹਾਨੂੰ Slip ਨਾ ਸੈਂਡ ਕਰਨ ਤਾਂ ਤੁਸੀਂ ਪੈਸੇ ਨਾ ਸੈਂਡ ਕਰਿਓ। ਮੈਂ ਤੁਹਾਨੂੰ ਇੱਕ ਸਲਾਹ ਦਊਂਗਾ। ਪੈਸਿਆਂ ਦੀ ਗੱਲ ਜਿਹੜੀ ਆ ਉਹ ਉਹਨਾਂ ਨਾਲ ਫਿਰ ਗੱਲਬਾਤ ਕਰ ਲਓ, ਹੁਣੇ ਹੀ ਗੱਲਬਾਤ ਕਰ ਲਓ ਕਿ ਜਿਹੜੇ ਪੈਸੇ ਵਾ ਵੀਜ਼ਾ ਲੱਗਣ ਤੋਂ ਬਾਅਦ, ਕਿਉਂਕਿ ਵੀਜ਼ਾ ਲੱਗਣ ਤੋਂ ਬਾਅਦ ਤੁਹਾਨੂੰ ਬੈਨੀਫਿਟ ਇਹ ਹੋਣਾ ਕਿ ਤੁਹਾਡੇ ਜਿਹੜੇ ਵਾ ਪੈਸੇ ਜੇਕਰ ਚੱਲ ਵੀ ਜਾਣਗੇ, ਤੁਹਾਡਾ ਵੀਜ਼ਾ ਤੁਹਾਡੇ ਕੋਲ ਹੋਊਗਾ, ਤੁਸੀਂ ਇੱਥੇ Italy ਵਿੱਚ ਐਂਟਰੀ ਕਰ ਸਕਦੇ ਜੇ ਤੇ ਬੈਨੀਫਿਟ ਵਿੱਚ ਰਹੋਗੇ। ਜਿਹੜੇ ਵੀਰ ਭਰਾ ਵੇਟ ਕਰ ਰਹੇ ਆ ਇਸ ਚੀਜ਼ ਦੀ ਕਿ ਸਲਿੱਪਾਂ ਨਹੀਂ ਮਿਲ ਰਹੀਆਂ, ਸਲਿੱਪਾਂ ਦਾ ਕਾਰਨ ਆ, ਸਲਿੱਪਾਂ ਦਾ ਬਸ ਇਹੋ ਹੀ ਹੱਲ ਵਾ ਕਿ ਤੁਸੀਂ ਆਪਣੇ ਜਿਹੜੇ ਵਾ ਏਜੰਟ ਨਾਲ ਪਹਿਲੀ ਤਾਂ ਗੱਲ ਇਹ ਕਰੋ ਕਿ ਸਾਨੂੰ Slip ਸੈਂਡ ਕਰੋ।
ਉਹਨਾਂ ਨੂੰ ਇਹ ਗੱਲ ਸਿੱਧੀ ਕਹਿ ਦਿਓ ਕਿ Slip ਸੈਂਡ ਕਰੋਗੇ ਤੇ ਅਗਾਂਹ ਪੈਸੇ ਮਿਲਣਗੇ, ਜੇਕਰ Slip ਤੁਸੀਂ ਨਾ ਸੈਂਡ ਕੀਤੀ ਤੇ ਅਗਾਂਹ ਉਹਨਾਂ ਨੂੰ ਕਹੋ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ ਜੀ। ਕਿਉਂਕਿ Slip ਤੁਹਾਡੇ ਕੋਲ ਹੋਊਗੀ, ਤੁਹਾਡੇ ਕੋਲ ਇੱਕ ਪ੍ਰੂਫ ਹੋਊਗਾ, ਤੁਹਾਡੇ ਕੋਲ ਤੁਸੀਂ ਪੇਪਰ ਜਿਹੜੇ ਆ ਭਰਾਏ ਆ। ਬਾਕੀ ਚਲੋ ਵੇਖਦੇ ਹਾਂ ਕੀ ਹਿਸਾਬ ਕਿਤਾਬ ਹੈ, ਤੁਹਾਨੂੰ ਏਜੰਟ ਕੀ ਕਹਿੰਦੇ, ਕਿਉਂਕਿ ਬੜੇ ਵੀਰ ਭਰਾ ਹੈਗੇ ਮੈਨੂੰ ਮੈਸੇਜ ਕਰ ਰਿਹਾ ਕਿ ਏਜੰਟ ਸਾਡੀ ਗੱਲ ਨਹੀਂ ਸੁਣ ਰਿਹਾ, ਸਾਨੂੰ ਉਹ ਜਵਾਬ ਨਹੀਂ ਦੇ ਰਿਹਾ, ਸਾਨੂੰ ਉਹ ਕਹਿ ਰਿਹਾ ਕਿ ਡਾਊਨਲੋਡ ਨਹੀਂ ਹੋ ਰਹੀਆਂ। ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਸਲਿੱਪਾਂ ਸਾਰਿਆਂ ਨੂੰ ਮਿਲੀਆਂ ਵਾ। ਜਿਨ੍ਹਾਂ ਦੇ ਜਿਹੜੇ ਏਜੰਟ ਵਾ ਉਹ ਸਹੀ ਹੈਗੇ, ਉਹਨਾਂ ਨੂੰ ਸਲਿੱਪਾਂ ਜਿਹੜੀਆਂ ਵਾ ਮਿਲ ਚੁੱਕੀਆਂ ਵਾ। ਬਾਕੀ ਜਿਨ੍ਹਾਂ ਦੇ ਏਜੰਟ ਹੁਣ ਮੈਂ ਕਹਿ ਨਹੀਂ ਸਕਦਾ, ਭਾਵੇਂ ਠੱਗ ਹੀ ਹੋਣ, ਤੁਹਾਡੇ ਕੋਲ ਪੈਸੇ ਬਣਾਉਣਾ ਚਾਹੁੰਦੇ ਸਿਰਫ, ਹੋ ਤੁਹਾਡੇ ਪੇਪਰ ਹੀ ਨਾ ਭਰੇ ਹੋਣ ਉਹਨਾਂ ਨੇ, ਠੀਕ ਹੈ, ਤੇ ਪੇਪਰ ਬਾਅਦ 'ਚ ਨਿਕਲਣੇ ਕੀ, ਤੇ ਬਾਅਦ 'ਚ ਤੁਹਾਡੇ ਪੈਸੇ ਵੀ ਚੱਲ ਜਾਣੇ ਆ ਤੇ ਬਾਅਦ 'ਚ ਤੁਹਾਨੂੰ ਕੁਛ ਮਿਲਣਾ ਵੀ ਨਹੀਂ ਆ। ਇਸ ਕਰਕੇ ਆਪਣੇ ਏਜੰਟਾਂ ਦੇ ਨਾਲ ਗੱਲਬਾਤ ਕਰਕੇ ਤੇ ਸਲਿੱਪਾਂ ਜ਼ਰੂਰ ਲਵੋ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।